ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ ਤੇ ਵੀਡੀਓ ਨੂੰ ਤੁਸੀਂ ਆਪ ਹੀ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰੀ ਜਾਣਾ ਤੇ ਆਪਣੇ ਕਮੈਂਟ ਵੀ ਜਿਹੜਾ ਜ਼ਰੂਰ ਲਿਖ ਦੇਣਾ। ਇਸ ਸਮੇਂ ਦੀ ਬਹੁਤ ਵੱਡੀ ਜਿਹੜੀ ਤੇ ਇੱਕ ਅਹਿਮ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਖਬਰ ਜੁੜੀ ਆ ਆਮ ਆਦਮੀ ਪਾਰਟੀ ਦੇ ਨਾਲ। ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੀ ਖੈਰ ਨਹੀਂ ਜਾਪਦੀ। ਇਹ ਇੱਕ ਵੱਡੀ ਖਬਰ ਤੁਹਾਨੂੰ ਸੁਣਾਉਣ ਲੱਗੇ ਆ। ਅਸਲ ਦੇ ਵਿੱਚ ਕੀ ਵਜ੍ਹਾ ਗੀ, ਕੀ ਕਾਰਨ ਆ, ਤੁਹਾਨੂੰ ਸਾਰੇ ਅਸੀਂ ਗੱਲਬਾਤ ਸੁਣਾਵਾਂਗੇ, ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹਿਣਾ। ਕਹਿੰਦੇ ਹੁੰਦੇ ਆ ਕਿ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਆਖਰ ਆਪਾਂ ਪਿੰਡਾਂ ਦੇ ਵਿੱਚ ਕਹਾਵਤਾਂ ਸੁਣਦੇ ਆ ਰਹੇ ਆ। ਜਿਸ ਤਰ੍ਹਾਂ ਹੁਣ ਭਗਵੰਤ ਮਾਨ ਵੱਲੋਂ ਜਿਹੜਾ ਕਿ ਪੰਜਾਬ ਦੇ ਵਿੱਚ ਚਾਲੀ ਤੋਂ ਪੰਜਾਹ ਨੌਜਵਾਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਤਾੜਿਆ ਹੋਇਆਗਾ, ਉਸ ਦਾ ਖਮਿਆਜਾ ਹੁਣ ਭਗਵੰਤ ਮਾਨ ਨੂੰ ਭੁਗਤਣਾ ਪੈ ਸਕਦਾਗਾ। ਇਸ ਸਮੇਂ ਤੁਹਾਨੂੰ ਵੱਡੀ ਖਬਰ ਸੁਣਾਉਣ ਜਾ ਰਹੇ ਆ। ਦੱਸਿਆ ਜਾ ਰਿਹਾ ਹੈ, ਸਾਡੇ ਸੂਤਰਾਂ ਦੇ ਹਵਾਲਿਆਂ ਤੋਂ ਜਿਹੜੀ ਖਬਰ ਆ ਰਹੀ ਆ ਕਿ ਦਿੱਲੀ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਦਿੱਲੀ ਦੇ ਅੰਦਰ, ਜਿੱਥੇ ਕਿ ਤਿੰਨ ਪਾਰਟੀਆਂ ਦੀ ਆਪਾਂ ਇਹ ਕਹਿ ਦਈਏ ਕਿ ਟੱਕਰ ਮੰਨੀ ਜਾਂਦੀ ਆ, ਬੀਜੇਪੀ, ਆਮ ਆਦਮੀ ਪਾਰਟੀ ਤੇ ਕਾਂਗਰਸ। ਫਿਲਹਾਲ ਇਹਨਾਂ ਦੋਨਾਂ ਦੇ ਵਿੱਚ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਫਸਵੀਂ ਟੱਕਰ ਮੰਨੀ ਜਾ ਜਾ ਰਹੀ ਆ। ਦੂਸਰੀ ਗੱਲ ਇਹ ਆ ਕਿ ਉੱਥੇ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਪ੍ਰਚਾਰ ਕਰਨ ਜਾਂਦੇ ਆ, ਪ੍ਰਚਾਰ ਕਰਦੇ ਨੇ, ਨਾਲ ਹੀ ਪੰਜਾਬ ਦੇ ਦਸ ਤੋਂ ਪੰਦਰਾਂ ਮੰਤਰੀ ਜਿਹੜੇ ਉੱਥੇ ਵਿਧਾਇਕ ਜਿਹੜੇ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ, ਅਰਵਿੰਦ ਕੇਜਰੀਵਾਲ ਦੇ ਜਿਹੜੇ ਹਮਾਇਤ ਦੇ ਵਿੱਚ ਪੁੱਜੇ ਨੇ। ਤੇ ਹੁਣ ਜਿਹੜਾ ਵੱਡਾ ਇੱਕ ਖਬਰ ਜਿਹੜੀ ਆਪਾਂ ਕਹਿ ਦਈਏ, ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਬਦਲਾਅ ਜਿਹੜਾ ਸ਼ੁਰੂ ਹੋਇਆ ਸੀ, ਬਦਲਾਅ ਦਾ ਜਿਹੜਾ ਹੋ ਸਕਦਾ ਕਿ ਹੁਣ ਮੋੜ ਹੋਰ ਲੈ ਸਕਦਾਗਾ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਡਿੱਗ ਸਕਦੀ ਆ। ਇਹ ਸਾਡੇ ਸੂਤਰਾਂ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਤੇ ਭਗਵੰਤ ਮਾਨ ਦੀਆਂ ਜਿਹੜੀਆਂ ਚਿੰਤਾ ਨੇ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ। ਕਿਸੇ ਵੇਲੇ ਵੀ ਜਿਹੜੀ ਕਿ ਈਡੀ ਆ ਉਹ ਪੰਜਾਬ ਦੇ ਅੰਦਰ ਜਿਹੜੀਆਂ ਘੰਟੀਆਂ ਖੜਕਣ ਲੱਗ ਪਈਆਂ ਨੇ। ਪੰਜਾਬ ਦੇ ਦਸ ਤੋਂ ਪੰਦਰਾਂ ਮੰਤਰੀ ਵਿਧਾਇਕਾਂ ਦੇ ਉੱਪਰ ਜਿਹੜਾ ਈਡੀ ਦਾ ਜਿਹੜਾ ਛਾਪਾ ਗਾ ਉਹ ਪੈਣ ਵਾਲਾ ਗਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਕਿਉਂਕਿ ਇਹ ਉਹੀ ਵਿਧਾਇਕ ਨੇ ਜਿਹੜੇ ਕਿ ਅਰਵਿੰਦ ਕੇਜਰੀਵਾਲ ਦੇ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਪ੍ਰਚਾਰ ਕਰ ਰਹੇ ਨੇ। ਉੱਥੇ ਨਾਲ ਹੀ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੀ ਜਿਹੜਾ ਪ੍ਰਚਾਰ ਦੇ ਵਿੱਚ ਲੱਗਿਆ ਹੋਇਆਗਾ। ਹੁਣ ਤੁਹਾਨੂੰ ਸਭ ਤੋਂ ਵੱਡੀ ਖਬਰ ਦਿੰਦੇ ਹਾਂ, ਜਿੱਥੇ ਮੰਤਰੀਆਂ ਦੀ ਜਿਹੜੀ ਇਹ ਖੈਰ ਨਹੀਂ, ਉੱਥੇ ਭਗਵੰਤ ਮਾਨ ਉੱਪਰ ਵੀ ਜਿਹੜੀ ਗੱਜ ਡਿੱਗ ਸਕਦੀ ਆ। ਭਗਵੰਤ ਮਾਨ ਨੂੰ ਵੀ ਜਿਹੜਾ ਕਿ ਈਡੀ ਵੱਲੋਂ ਜਿਹੜਾ ਸ਼ਿਕੰਜੇ ਦੇ ਵਿੱਚ ਲਿਆ ਜਾ ਸਕਦਾਗਾ, ਯਾਨੀ ਕਿ ਭਗਵੰਤ ਮਾਨ ਵੀ ਜਿਹੜਾ ਜਲਦੀ ਜੇਲ੍ਹ ਦੇ ਵਿੱਚ ਜਾਣ ਵਾਲਾਗਾ। ਪੰਜਾਬ ਦੇ ਅੰਦਰ ਸਰਕਾਰ ਟੁੱਟ ਸਕਦੀ ਹੈ ਭਗਵੰਤ ਮਾਨ ਦੀ, ਇੱਥੇ ਬੀਜੇਪੀ ਦਾ ਜਿਹੜਾ ਰਾਜ ਆ ਉਹ ਲਾਗੂ ਹੋ ਸਕਦਾਗਾ। ਇਹ ਇਸ ਵੇਲੇ ਦੀਆਂ ਤੁਹਾਨੂੰ ਵੱਡੀ ਖਬਰ ਜਿਹੜੀਆਂ ਸੁਣਾਉਣ ਜਾ ਰਹੇ ਹਾਂ। ਅੱਗੇ ਹੋਰ ਗੱਲਬਾਤ ਸੁਣੋ ਕਿ ਜਿਹੜਾ ਲਗਾਤਾਰ ਪ੍ਰਚਾਰ ਹੋ ਰਿਹਾਗਾ, ਤੁਹਾਨੂੰ ਪਹਿਲਾਂ ਪਤਾਗਾ ਕਿ ਅਰਵਿੰਦ ਕੇਜਰੀਵਾਲ ਵੀ ਜਿਹੜਾ ਤਿਹਾੜ ਜੇਲ੍ਹ ਦੇ ਵਿੱਚ ਰਹਿ ਕੇ ਆਇਆਗਾ, ਸੰਜੇ ਸਿੰਘ ਵੀ ਜਿਹੜਾ ਤਿਹਾੜ ਜੇਲ੍ਹ ਦੇ ਵਿੱਚ ਰਹਿ ਕੇ ਆਇਆਗਾ ਅਤੇ ਹੋਰ ਇਹਨਾਂ ਦੇ ਅਨੇਕਾਂ ਜਿਹੜੇ ਸਾਥੀ ਨੇ ਅਰਵਿੰਦ ਕੇਜਰੀਵਾਲ ਦੇ, ਉਹ ਸਮੇਂ ਸਿਰ ਜਿਹੜੇ ਜੇਲ੍ਹਾਂ ਦਾ ਉਹਨਾਂ ਨੂੰ ਚੱਕਰ ਕੱਟਣਾ ਪਿਆ। ਕਿਉਂ ਕੱਟਣਾ ਪਿਆ? ਮੋਦੀ ਸਰਕਾਰ ਜਿਹੜੀ ਆ ਕਿ ਇਹ ਇਹਨਾਂ ਦੇ ਉੱਤੇ ਜਿਹੜਾ ਇੱਕ ਸਕੰਜਾ ਇਹੋ ਜਿਹਾ ਕੱਸਦੀ ਆ ਕਿ ਇਹਨਾਂ ਦੇ ਕੋਈ ਘੁਟਾਲੇ ਕੱਢ ਕੇ ਲਿਆਉਂਦੀ ਆ। ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਦਾ ਸ਼ਰਾਬ ਘੁਟਾਲਾ ਗਾ, ਉਹਦੇ ਤਹਿਤ ਜਿਹੜਾ ਅੱਜ ਮਾਮਲਾ ਚੱਲ ਰਿਹਾ ਹੈਗਾ, ਅਰਵਿੰਦ ਕੇਜਰੀਵਾਲ ਜਿਹੜੇ ਜ਼ਮਾਨਤ ਤੇ ਬਾਹਰ ਆਏ ਹੋਏ ਨੇ। ਇਸ ਤਰ੍ਹਾਂ ਹੀ ਸੰਜੇ ਸਿੰਘ ਤੇ ਚੱਲ ਰਿਹਾ ਕੇਸ ਅਤੇ ਦਿੱਲੀ ਦੇ ਹੋਰ ਕਈ ਵਿਧਾਇਕਾਂ ਅਤੇ ਮੰਤਰੀਆਂ ਤੇ ਕੇਸ ਚੱਲ ਰਹੇ ਨੇ। ਹੁਣ ਸਭ ਤੋਂ ਵੱਡੀ ਖਬਰ ਪੰਜਾਬ ਦੇ ਲਈ ਮੁਸੀਬਤ ਬਣ ਚੁੱਕੀ ਆ। ਪੰਜਾਬ ਦੇ ਕਰੀਬ ਪੰਦਰਾਂ ਮੰਤਰੀ ਸਮੇਤ ਤੇ ਵਿਧਾਇਕਾਂ ਉੱਤੇ ਈਡੀ ਦਾ ਜਿਹੜਾ ਹੈਗਾ ਛਾਪਾ ਵੱਜੂਗਾ, ਯਾਨੀ ਕਿ ਕਿਸੇ ਵੇਲੇ ਵੀ ਜਿਹੜੇ ਵਿਧਾਇਕ ਤੇ ਮੰਤਰੀ ਮੰਤਰੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾਗਾ। ਇੱਥੋਂ ਤੱਕ ਵੀ ਸਾਡੇ ਸੂਤਰਾਂ ਨੇ ਦੱਸਿਆਗਾ ਕਿ ਹੋ ਸਕਦਾ ਕਿ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਭਗਵੰਤ ਮਾਨ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਜਾ ਸਕਦਾਗਾ ਈਡੀ ਵੱਲੋਂ। ਇਹ ਸਭ ਤੋਂ ਵੱਡੀ ਜਿਹੜੀ ਖਬਰ ਅਸੀਂ ਤੁਹਾਨੂੰ ਸੁਣਾ ਦਿੱਤੀ ਆ। ਤੁਸੀਂ ਆਪਣੇ ਕਮੈਂਟ ਕਰਕੇ ਜਿਹੜਾ ਇਹ ਜ਼ਰੂਰ ਦੱਸਣਾ ਕਿ ਇਹਦਾ ਜਿਹੜਾ ਕੀ ਬੀਜੇਪੀ ਬਦਲਾਅ ਕਿਉਂ ਲੈ ਰਹੀ ਆ। ਜੇ ਆਪਾਂ ਕਹਿ ਦਈਏ ਕਿ ਚੋਣ ਪ੍ਰਚਾਰ ਕਰਨ ਦਾ ਹਰ ਇੱਕ ਨੂੰ ਹੱਕ ਆ, ਜਿਸ ਤਰ੍ਹਾਂ ਪਹਿਲਾਂ ਵੀ ਜਿਹੜਾ ਕਿ ਭਗਵੰਤ ਮਾਨ ਨੇ ਚਿੰਤਾ ਜਤਾਈ ਸੀ ਕਿ ਅਰਵਿੰਦ ਕੇਜਰੀਵਾਲ ਉੱਤੇ ਜਿਹੜਾ ਕਿ ਜਾਨਲੇਵਾ ਹਮਲਾ ਹੋ ਸਕਦਾਗਾ, ਇਸ ਕਰਕੇ ਪੰਜਾਬ ਦੇ ਡੀਜੀਪੀ ਨੇ ਵੀ ਇਹ ਗੱਲ ਕਹੀ ਸੀ ਕਿ ਅਰਵਿੰਦ ਕੇਜਰੀਵਾਲ ਉੱਤੇ ਜਿਹੜਾ ਹਮਲਾ ਹੋ ਸਕਦਾ, ਇਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਅਰਵਿੰਦ ਕੇਜਰੀਵਾਲ ਦੇ ਉੱਪਰ ਜਿਹੜੀ ਪੰਜਾਬ ਦੀ ਜਿਹੜੀ ਪੁਲਿਸ ਆ ਉਹ ਸਿਕਿਉਰਿਟੀ ਦੇ ਵਿੱਚ ਲਾਈ ਸੀ। ਪਰ ਜਿਉਂ ਹੀ ਪੰਜਾਬ ਦੀਆਂ ਗੱਡੀਆਂ ਦਿੱਲੀ ਵੱਲ ਰਵਾਨਾ ਹੁੰਦੀਆਂ ਨੇ, ਜਾਂਦੀਆਂ ਨੇ, ਤੇ ਬੀਜੇਪੀ ਵੱਲੋਂ ਜਾਣੀ ਕਿ ਮੋਦੀ ਸਰਕਾਰ ਵੱਲੋਂ ਇਹ ਇੱਕ ਤਾਨਾਸ਼ਾਹੀ ਕਹਿ ਲਈਏ ਜਾਂ ਇਹ ਕਹਿ ਲਈਏ ਕਿ ਉਹਨਾਂ ਨੂੰ ਜਿਹੜਾ ਬਰੰਗ ਵਾਪਸ ਮੋੜ ਦਿੱਤਾ ਜਾਂਦਾਗਾ, ਜਿਸ ਤੇ ਬਾਅਦ ਫਿਰ ਭਗਵੰਤ ਮਾਨ ਨੇ ਇੱਕ ਕਟਾਸ ਕੱਸਿਆ ਸੀ, ਇੱਕ ਤੰਜ ਕੱਸਿਆ ਸੀ ਅਰਵਿੰਦ ਮਾਫ ਕਰਨਾ, ਬੀਜੇਪੀ ਦੇ ਉੱਪਰ। ਬੀਜੇਪੀ ਨੂੰ ਗੱਲਾਂ ਇਹ ਕਹੀ ਸੀ ਭਗਵੰਤ ਮਾਨ ਨੇ ਕਿ ਇੱਥੇ ਦੇਸ਼ ਦੀ ਖਾਤਰ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਇਹ ਛੱਬੀ ਜਨਵਰੀ ਤੁਸੀਂ ਤਾਂ ਹੀ ਮਨਾ ਰਹੇ ਹੋ ਜੇਕਰ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ, ਤੇ ਅੱਜ ਪੰਜਾਬੀ ਤੁਹਾਨੂੰ ਬੁਰੇ ਲੱਗਣ ਲੱਗ ਪਏ। ਤੇ ਭਗਵੰਤ ਮਾਨ ਨੇ ਜਿਹੜਾ ਇਹ ਮੋਦੀ ਤੇ ਜਿਹੜਾ ਤੰਜ ਕੱਸਿਆ ਸੀ। ਤੇ ਦੂਸਰੀ ਖਬਰ ਜਿਹੜੀ ਆ, ਇਹ ਸਭ ਤੋਂ ਵੱਡੀ ਖਬਰ ਤੁਹਾਨੂੰ ਸੁਣਾ ਦਿੱਤੀ ਆ। ਨਾਲ ਹੀ ਤੁਹਾਨੂੰ ਇੱਕ ਹੋਰ ਖਬਰ ਦੱਸਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਸੈਸ਼ਨ ਜਿਹੜਾ ਸ਼ੁਰੂ ਹੋਣ ਵਾਲਾ ਗਾ ਲੋਕ ਸਭਾ ਦਾ, ਉਹਦੇ ਵਿੱਚ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮੌਜੂਦ ਹੋਣ ਵਾਲੇ ਨੇ। ਇਹ ਸਭ ਤੋਂ ਵੱਡੀ ਖਬਰ ਸੁਣਾ ਦਿੱਤੀ ਤੁਹਾਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਸੈਸ਼ਨ ਚੱਲੂਗਾ, ਇਜਲਾਸ ਚੱਲੂਗਾ ਜਿਹੜਾ ਕਿ ਲੋਕ ਸਭਾ ਦਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਛਿਆਲੀ ਦਿਨ ਜਿਹੜੇ ਗੈਰ ਹਾਜ਼ਰ ਰਹੇ ਨੇ। ਲੋਕ ਸਭਾ ਦੇ ਸਪੀਕਰ ਵੱਲੋਂ ਕਿਹਾ ਗਿਆ ਸੀ ਕਿ ਜੇਕਰ ਪੂਰੇ ਸੱਠ ਦਿਨ ਜਿਹੜੇ ਗੈਰ ਹਾਜ਼ਰ ਭਾਈ ਅੰਮ੍ਰਿਤਪਾਲ ਸਿੰਘ ਰਹਿ ਸਕਦੇ ਆ ਤਾਂ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਆ ਉਹ ਰੱਦ ਹੋ ਜਾਵੇਗੀ, ਜਾਣੀ ਕਿ ਖਡੂਰ ਸਾਹਿਬ ਦੀ ਸੀਟ ਆ ਜਿਹੜੀ ਉਹ ਖਾਲੀ ਹੋ ਜਾਵੇਗੀ, ਉੱਥੇ ਦੁਬਾਰੇ ਜਿਹੜੀਆਂ ਵੋਟਾਂ ਪੈਣਗੀਆਂ। ਇਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ ਜਿਹੜਾ ਹੈਗਾ ਹਾਈ ਕੋਰਟ ਦਾ ਜਿਹੜਾ ਰੁਖ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਹਾਈ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਅਜੇ ਆਉਣਾ ਬਾਕੀ ਆ। ਸੂਤਰਾਂ ਅਨੁਸਾਰ ਇਹ ਗੱਲ ਕਹੀ ਗਈ ਆ ਕਿ ਇਹ ਮੋਹਰ ਲਾ ਦਿੱਤੀ ਆ ਪੱਕੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਸੈਸ਼ਨ ਦੇ ਵਿੱਚ ਜਿਹੜਾ ਮੌਜੂਦ ਹੋਵੇਗਾ, ਉਹ ਆਪਣੀ ਹਾਜ਼ਰੀ ਲਾਏਗਾ। ਉੱਥੇ ਕੀ ਬੋਲਦਾ, ਕੀ ਨਹੀਂ ਬੋਲਦਾ, ਇਸ ਤੇ ਵੀ ਇੱਕ ਅਹਿਮ ਚਰਚਾ ਕਰਾਂਗੇ। ਇੱਕ ਵੱਡੇ ਸਵਾਲ ਨੇ ਜਿਸ ਤੋਂ ਕਿ ਪੰਜਾਬ ਤੋਂ ਇਲਾਵਾ ਕਾਂਗਰਸ, ਬੀਜੇਪੀ ਨੇ ਜਿਹੜਾ ਕਿ ਪਹਿਲਾਂ ਹੀ ਅੰਮ੍ਰਿਤਪਾਲ ਸਿੰਘ ਦੇ ਇਸ ਉੱਥੇ ਜਾਣ ਤੋਂ ਪਹਿਲਾਂ ਹੀ ਜਿਹੜੀਆਂ ਕਿ ਇੱਕ ਚੀਕਾਂ ਛੱਡਣੀਆਂ, ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਕਿਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦਾ ਮੁੱਦਾ ਲੈ ਕੇ ਨਾ ਉੱਥੇ ਬੋਲ ਦੇਵੇ। ਇਹ ਵੀ ਵੱਡਾ ਇੱਕ ਚਰਚਾ ਦਾ ਵਿਸ਼ਾ ਗਾ, ਇਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਇਹ ਆਪਣੀ ਰਾਏ ਤੁਸੀਂ ਜ਼ਰੂਰ ਦਿਓ ਕਿ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਡਿੱਗ ਸਕਦੀ ਹੈ, ਜਾਂ ਪੰਜਾਬ ਸਰਕਾਰ ਦੇ ਜਦੋਂ ਮੰਤਰੀ ਸੰਤਰੀ ਸਾਰੇ ਈਡੀ ਦੀ ਰੇਡ ਦੇ ਉੱਤੇ ਚੜ੍ਹ ਚੁੱਕੇ ਨੇ ਤਾਂ ਗ੍ਰਿਫਤਾਰ ਕਿਸੇ ਵੇਲੇ ਵੀ ਜਿਹੜਾ ਈਡੀ ਕਰ ਸਕਦੀ ਆ, ਤੇ ਨਾਲ ਹੀ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਉੱਤੇ ਵੀ ਜਿਹੜਾ ਸ਼ਿਕੰਜਾ ਕੱਸਿਆ ਜਾ ਸਕਦਾ। ਇਸ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਣੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।